ਕਹਿੰਦੇ ਮੰਗਣਾ ਕੋਈ ਸੌਖਾ ਕੰਮ ਨਹੀਂ ਹੁੰਦਾ। ਮੰਗਤੇ ਨੂੰ ਹੋ ਗਿਆ ਇੱਕ ਪੜ੍ਹੀ ਲਿਖੀ ਕੁੜੀ ਨਾਲ ਪਿਆਰ। ਪੜ੍ਹੀ ਲਿਖੀ ਕੁੜੀ ਨੇ ਮੰਗਤੇ ਪਿੱਛੇ ਸਟੈਂਡ ਲੈ ਕੇ ਉਹਦੇ ਨਾਲ ਵਿਆਹ ਕਰਾ ਕੇ ਉਹਦੀ ਜ਼ਿੰਦਗੀ ਇਹੋ ਜਿਹੀ ਬਣਾਤੀ, ਉਹਨੂੰ ਵੀ ਨੌਕਰੀ ਤੇ ਲਵਾਤਾ, ਮੰਗਣੋਂ ਹਟਾਤਾ। ਇਹ ਦਿਨ ਬ ਦਿਨ ਜਿਵੇਂ ਮੰਗਣ ਵਾਲੇ ਬੰਦਿਆਂ ਦੀ ਗਿਣਤੀ ਜ਼ਿਆਦਾ ਵੱਧ ਰਹੀ ਆ। ਵੱਧ ਕਿਉਂ ਰਹੀ ਆ? ਇੱਕ ਪੜ੍ਹਾਈ ਹੈ ਨਹੀਂ, ਨਿੱਕੇ ਨਿੱਕੇ ਜਵਾਕਾਂ ਨੂੰ ਪਹਿਲੇ ਇਹ ਕੰਮ 'ਚ ਵਾੜ ਦਿੱਤੇ ਜਾਂਦੇ ਆ, ਉਹ ਇੱਥੋਂ ਤੱਕ ਹੀ ਰਹਿ ਜਾਂਦੇ ਆ। ਆਪਾਂ ਉਹ ਬੰਦੇ ਨਾਲ ਗੱਲ ਕਰਾਉਂਦੇ ਆ ਜਿਹੜੀ ਕੁੜੀ ਨੇ, ਪੜ੍ਹੀ ਲਿਖੀ ਕੁੜੀ ਨੇ ਮੰਗਤੇ ਨਾਲ ਵਿਆਹ ਕਰਾ ਕੇ ਉਹਦੀ ਜ਼ਿੰਦਗੀ ਬਦਲੀ, ਉਹਨੂੰ ਨੌਕਰੀ ਤੇ ਲਵਾਤਾ। ਵੀਹ ਪੱਚੀ ਹਜ਼ਾਰ ਅੱਜ ਉਹ ਲੈਂਦਾ, ਚਾਲੀ ਪੰਜਾਹ ਹਜ਼ਾਰ ਉਹ ਲੈਂਦੀ ਸੀ, ਠੀਕ ਆ, ਸੱਤਰ ਅੱਸੀ ਹਜ਼ਾਰ ਰੁਪਈਆ ਅੱਜ ਵਧੀਆ ਜ਼ਿੰਦਗੀ ਬਤੀਤ ਕਰਦੇ ਆ। ਮੰਗਣ ਵਾਲਾ ਕੰਮ ਛੱਡਿਆ ਉਹ ਬੰਦੇ ਨੇ। ਆ ਜਾ ਬਾਈ, ਆਪਾਂ ਮਾੜਾ ਜਿਹਾ ਉਹਦੇ ਨਾਲ ਗੱਲ ਕਰਾਉਂਦੇ ਆ। ਜਾ ਮਾੜਾ ਜਿਹਾ ਖਿੱਚ ਕੇ ਵੇਖ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ, ਮੈਂ ਤੁਹਾਡਾ ਆਪਣਾ Guri Sidhu। ਗੱਲ ਕਰਦੇ ਹਾਂ ਆਪਾਂ ਇੱਕ ਅੱਜ ਇਹੋ ਜਿਹਾ ਕਾਂਡ ਹੋਇਆ ਜੋ ਕਿ ਕਦੇ ਜ਼ਿੰਦਗੀ 'ਚ ਸੁਣਿਆ ਹੀ ਨਹੀਂ ਹੋਣਾ, ਵੀ ਇੱਕ ਭਿਖਾਰੀ ਨੂੰ ਕਿਸੇ ਕੁੜੀ ਨਾਲ ਪਿਆਰ ਹੋ ਗਿਆ, ਕਿਸੇ ਕੁੜੀ ਨੂੰ ਭਿਖਾਰੀ ਨਾਲ ਹੋ ਗਿਆ। ਗੱਲਾਂ ਬਾਤਾਂ ਹੁੰਦੀਆਂ ਸੀ, ਹਰ ਰੋਜ਼ ਆਉਂਦੀ ਸੀ, ਹਰ ਰੋਜ਼ ਇਹਨੂੰ ਦੇਖਦੀ ਸੀ। ਤੜਕੇ ਪੈਸੇ ਦਸ ਰੁਪਈਏ ਦੇ ਜਾਂਦੀ ਸੀ, ਜਦੋਂ ਸ਼ਾਮ ਨੂੰ ਘਰੇ ਜਾਂਦੀ ਸੀ ਉਦੋਂ ਦਸ ਰੁਪਈਏ ਦੇ ਕੇ ਜਾਂਦੀ ਸੀ। ਦਸਾਂ ਦਸਾਂ ਦੇ ਨੋਟਾਂ ਦੇ ਵਿੱਚ ਭਿਖਾਰੀ ਨੂੰ ਪੱਟ ਲਿਆ। ਪਤਾ ਨਹੀਂ ਕਿਹੜੀ ਸੁੱਖ ਦੇ ਲੈ ਕੇ ਆਉਂਦੀ ਸੀ। ਇਹਨੂੰ ਵੀ ਪਿਆਰ ਹੋ ਗਿਆ, ਉਹਨੂੰ ਵੀ ਪਿਆਰ ਹੋ ਗਿਆ ਤੇ ਮੁੜ ਕੇ ਇਹਨਾਂ ਦਾ ਕੰਮ ਚੱਲ ਪਿਆ ਜਿਹੜਾ ਪਿਆਰ ਵਾਲਾ ਹੁੰਦਾ। ਤੇ ਆਪਾਂ ਗੱਲ ਕਰਦੇ ਹਾਂ। ਕੀ ਹਾਲ ਹੈ?
ਵਧੀਆ ਬਾਈ।
ਠੀਕ ਹੋ?
ਹਾਂਜੀ।
ਹੁਣ ਭਿਖਾਰਪਣਾ ਛੱਡਤਾ ਕਿ ਚੱਲੀ ਜਾਂਦਾ?
ਚੱਲੀ ਜਾਂਦਾ ਜੀ ਹਜੇ।
ਤੇ ਜਿਹੜਾ ਤੁਹਾਨੂੰ ਮੰਨ ਕੇ ਚੱਲ ਤੁਹਾਡੇ ਇਹ ਗੱਲ ਕੀ ਹੋਈ, ਕਿਵੇਂ ਤੁਹਾਡੇ ਨਾਲ ਗੱਲਬਾਤ ਹੋਈ, ਕੀ ਸੈਟਿੰਗ ਬੈਠੀ?
ਇਹ ਬਈ ਮੈਂ ਭਿਖਾਰੀ ਸੀਗਾ, ਮੈਂ ਮੈਂ ਵੀਰੇ ਸੜਕ 'ਤੇ ਬਹਿੰਦਾ ਹੁੰਦਾ ਹੈਗਾ।
ਹੂੰ।
ਮੈਨੂੰ ਲੋਕ ਕੋਈ ਲੰਘਦੇ ਟੱਪਦੇ, ਠੀਕ ਆ, ਕੋਈ ਦਸ ਰੁਪਏ ਦੇ ਦਿੰਦਾ ਹੈਗਾ, ਕੋਈ ਵੀਹ। ਅਤੇ ਉੱਥੇ ਇੱਕ ਕੁੜੀ ਆਉਂਦੀ ਹੁੰਦੀ ਹੈਗੀ ਬਈ, ਉਹ ਮੈਨੂੰ ਤੜਕੇ ਹੱਥ ਨੇ ਵੀਰੇ ਦਸ ਵੀਹ ਰੁਪਏ ਦੇ ਜਾ ਕਰੇ।
ਹੂੰ।
ਅਤੇ ਉਹ ਤੋਂ ਬਾਅਦ ਮੈਂ ਕਿਹਾ ਵੀ ਇਹ ਕੀ ਚੱਕਰ ਹੋਇਆ, ਅਤੇ ਫਿਰ ਮੈਨੂੰ ਹੌਲੀ ਹੌਲੀ ਪਤਾ ਲੱਗਣ ਲੱਗਾ ਮੈਂ ਵੀ ਇਹ ਗੱਲ ਕਰਨ ਨੂੰ ਫਿਰਦੀ ਆ।
ਹੂੰ।
ਅਤੇ ਉਹ ਤੋਂ ਬਾਅਦ ਫਿਰ ਬਾਈ ਉਹ ਮੇਰੇ ਕੋਲ ਖੜ੍ਹ ਜਾਂਦੀ ਹੈਗੀ ਦਸ ਵੀਹ ਮਿੰਟ, ਦਸ ਕੁ ਮਿੰਟ, ਅੱਖਾਂ 'ਚ ਅੱਖਾਂ ਪਾਉਣ ਲੱਗ ਗਈ।
ਹੂੰ।
ਫਿਰ ਵੀਰੇ ਉਹ ਤੁਰ ਜਾਂਦੀ ਹੁੰਦੀ ਗੀ।
ਹੂੰ।
ਅਤੇ ਫਿਰ ਉਹ ਤੋਂ ਬਾਅਦ ਉਹ ਤੋਂ ਬਾਅਦ ਫਿਰ ਉਹ
ਹੌਲੀ ਹੌਲੀ ਕੰਮ ਚੱਲ ਪਿਆ।
ਹਾਂ, ਹੌਲੀ ਹੌਲੀ ਕੰਮ ਚੱਲ ਪਿਆ ਬਾਈ।
ਕਹਿੰਦਾ ਮੈਂ ਸੜਕ ਦੇ ਕਿਨਾਰੇ ਤੇ ਬਹਿੰਦਾ ਸੀ ਤੇ ਬਹਿੰਦਾ ਕੀ ਸੀ, ਕਹਿੰਦਾ ਵੀ ਲੋਕ ਉੱਥੇ ਆਉਂਦੇ ਸੀ, ਕੋਈ ਦਸ ਰੁਪਈਏ ਦੇ ਜਾਂਦੇ ਸੀ, ਕੋਈ ਪੰਜ ਦੇ ਜਾਂਦੇ, ਕੋਈ ਵੀਹ ਰੁਪਈਏ ਦੇ ਜਾਂਦਾ ਸੀ। ਕਹਿੰਦਾ ਇਹ ਕੁੜੀ ਆਉਂਦੀ ਸੀ ਤੜਕੇ, ਜਦੋਂ ਉਧਰ ਨੂੰ ਜਾਂਦੀ ਸੀ ਕੰਮ ਵਾਲੇ ਪਾਸੇ ਨੂੰ, ਉਹਨੂੰ ਉਦੋਂ ਵੀ ਦਸ ਰੁਪਈਏ ਦੇ ਕੇ ਜਾਣੇ। ਜਦੋਂ ਉੱਧਰੋਂ ਆਉਂਦੀ ਸੀ ਸ਼ਾਮ ਨੂੰ ਘਰੇ ਜਾਣ ਵਾਸਤੇ, ਮੈਨੂੰ ਉਦੋਂ ਵੀ ਦਸ ਰੁਪਈਏ ਦੇ ਕੇ ਜਾਂਦੀ ਸੀ। ਫੇਰ ਹੌਲੀ ਹੌਲੀ ਕਹਿੰਦਾ ਕੀ ਕੀਤਾ ਉਹਨੇ, ਉਹ ਮੇਰੇ ਕੋਲੇ ਖੜ੍ਹਨ ਲੱਗ ਗਈ। ਕਿਤੇ ਦਸ ਮਿੰਟ ਖੜ੍ਹ ਜਾਂਦੀ, ਕਿਤੇ ਪੰਜ ਮਿੰਟ ਖੜ੍ਹ ਜਾਂਦੀ, ਕਿਤੇ ਵੀਹ ਮਿੰਟ ਖੜ੍ਹਦੀ ਸੀ। ਖੜ੍ਹਦੀ ਖੜਾਉਂਦੀ ਕਹਿੰਦਾ ਜਦੋਂ ਮੈਨੂੰ ਵੀ ਪਤਾ ਲੱਗਣ 'ਚ ਲੱਗਿਆ ਵੀ ਇਹ ਖੜ੍ਹਦੀ ਆ, ਝਾਕਦੀ ਆ, ਪਹਿਲਾਂ ਤਾਂ ਮੇਰੇ ਦਿਲ 'ਚ ਕਹਿੰਦਾ ਇਹ ਚੀਜ਼ ਆਈ ਵੀ ਕਿਤੇ ਮੇਰੇ ਪੈਸੇ ਚੱਕ ਕੇ ਨਾ ਭੱਜੇ, ਵੀ ਇਹ ਦੱਸ ਦਿੰਦੀ ਆ ਵੀ ਇਹ ਮੈਂ ਕਿਤੇ ਪੈਸੇ ਨਾ ਚੱਕ ਕੇ ਭੱਜੇ। ਫਿਰ ਹੌਲੀ ਹੌਲੀ ਮੈਨੂੰ ਮੇਰੀਆਂ ਅੱਖਾਂ 'ਚ ਅੱਖਾਂ ਪਈਆਂ, ਪਿਆਰ ਹੋਇਆ, ਫੀਲਿੰਗ ਜਾਗੀ ਵੀ ਅੱਖਾਂ ਦੋ ਤੋਂ ਚਾਰ ਹੋਣ ਲੱਗ ਗਈਆਂ। ਫਿਰ ਇਹਨੂੰ ਵੀ ਭਿਖਾਰਪਣਾ ਛੱਡ ਕੇ ਇਸ਼ਕ ਵਾਲੇ ਪਾਸੇ ਹੋਣ ਲੱਗ ਗਿਆ। ਇਹ ਕੁੜੀ ਨਾਲ ਦੀ ਗੱਲਬਾਤ ਮੰਨ ਕੇ ਚੱਲ ਜਦੋਂ ਤੁਹਾਡੇ ਤੇਰੇ ਵੱਲ ਝਾਕਣ ਲੱਗ ਗਈ। ਫਿਰ ਪਹਿਲਾਂ ਉਹਨੇ ਬੁਲਾਇਆ ਕਿ ਤੂੰ ਬੁਲਾਇਆ?
ਉਹਨੇ ਬਈ ਫਿਰ ਮੈਨੂੰ ਸਿੱਧਾ ਹੀ ਕਹਿ ਤਾ ਹੈਗਾ।
ਹੂੰ।
ਮੈਨੂੰ ਕਹਿੰਦੀ ਵੀ ਤੁਸੀਂ ਇਹ ਕੰਮ ਕਾਹਤੋਂ ਕਰਦੇ, ਛੱਡ ਦਿਓ।
ਹਾਂ।
ਮੈਂ ਵੀ ਮੈਂ ਘਰੋਂ ਵੀ ਗਰੀਬ ਹਾਂ, ਠੀਕ ਹੈ, ਮੈਨੂੰ ਤਾਂ ਕਰਕੇ ਇਹ ਕੰਮ ਕਰਨਾ ਪਿਆ। ਅਤੇ ਉਹ ਮੈਨੂੰ ਕਹਿੰਦੀ, ਮੈਂ ਕਹਿੰਦੀ ਤੁਹਾਡਾ ਇਹ ਛਡਾ ਦੂੰਗੀ ਇਹ ਕੰਮ ਵੀ ਜਿਹੜਾ ਕਹਿੰਦੀ ਤੁਸੀਂ ਮੰਗਦੇ ਆ।
ਹੂੰ। ਹੂੰ।
ਮੈਂ ਵੀ ਤੁਸੀਂ ਕਿਵੇਂ ਛਡਾ ਦੂੰਗੇ? ਕਹਿੰਦੀ ਮੈਂ ਤੁਹਾਡੇ ਨਾਲ ਕਹਿੰਦੀ ਗੱਲ ਕਰ ਲੂੰਗੀ।
ਹੂੰ।
ਅਤੇ ਮੈਂ ਕਿਹਾ ਠੀਕ ਹੈ ਜੀ।
ਅੱਛਾ, ਉਹਨੂੰ ਪਿਆਰ ਹੋ ਗਿਆ, ਤੁਹਾਨੂੰ ਤਾਂ ਛਡਾਉਂਦੀ ਸੀ।
ਹਾਂਜੀ ਹਾਂ, ਉਹਨੂੰ ਮੇਰੇ ਨਾਲ ਪਿਆਰ ਹੋ ਗਿਆ ਹੌਲੀ ਹੌਲੀ, ਫਿਰ ਮੈਨੂੰ ਵੀ ਹੋਣ ਲੱਗ ਗਈ।
ਅੱਛਾ।
ਜਦੋਂ ਉਹ ਮੇਰੇ ਕੋਲ ਡੇਲੀ ਆਉਂਦੀ ਸੀਗੀ ਅਤੇ ਫਿਰ
ਹੂੰ। ਛੱਡ ਦਿੰਦੀ ਆ, ਸਟੈਂਡ ਲੈਂਦੀ ਆ। ਅੱਛਾ, ਫਿਰ ਮੰਨ ਕੇ ਚੱਲ ਜਦੋਂ ਤੁਹਾਡਾ ਪਿਆਰ ਹੋ ਜਾਂਦਾ ਤੁਹਾਨੂੰ, ਮੰਨ ਕੇ ਚੱਲੋ ਕੁੜੀ ਕਹਿੰਦੀ ਆ ਵੀ ਤੂੰ ਭਿਖਾਰਪੁਣਾ ਛੱਡ ਦੇ ਹਨਾ, ਵੀ ਮੈਂ ਤੇਰੇ ਨਾਲ ਰਹਿਣਾ ਚਾਹੁੰਦੀ ਆ, ਫਿਰ ਤੂੰ ਉਹਨੂੰ ਕੀ ਕਿਹਾ ਵੀ ਤੇਰੇ ਆਪਦੀ ਪੋਜੀਸ਼ਨ ਆ, ਤੁਸੀਂ ਕਿ- ਤੁਸੀਂ ਤਾਂ ਗਰੀਬ ਆ ਜਿਹੜੇ ਭਿਖਾਰੀ ਆ ਨਾ, ਮੰਗਦੇ ਆ ਹਨਾ, ਤੇ ਕੀ ਤੂੰ ਉਹਨੂੰ ਵੀ ਕਿਵੇਂ ਮੰਨੇ ਕਰਦੇ ਉਹਨਾਂ ਦੇ ਫਿਰ?
ਹਾਂ ਹਾਂ ਬਈ। ਫਿਰ ਬਈ ਉਹ ਮੈਨੂੰ ਘਰੇ ਲੈ ਗਈ ਆਪਦੇ, ਠੀਕ ਆ, ਉਹਨਾਂ ਦੇ ਘਰ ਦੇ ਨਹੀਂ ਮੰਨੇ।
ਹੂੰ।
ਫਿਰ ਮੈਨੂੰ ਕਹਿੰਦੀ, ਉਹ ਉਹਨਾਂ ਦੇ ਘਰ ਦੇ ਕਹਿੰਦੇ ਵੀ ਮੈਂ ਤਾਂ ਰਹਿਣਾ ਹੀ ਕਹਿੰਦੀ ਇਹਦੇ ਨਾਲ ਆ।
ਹੂੰ।
ਫਿਰ ਉਹ ਮੈਂ ਕੁੜੀ ਨੂੰ ਆਖਿਆ ਵੀ ਤੂੰ ਮੇਰੇ ਨਾਲ ਰਵੇਂਗੀ ਕਿੱਥੇ, ਠੀਕ ਆ, ਵੀ ਮੇਰੇ ਕੋਲ ਨਾ ਕੋਈ ਘਰ ਬਾਰ ਵੀ ਹੈ ਨਹੀਂ ਗਾ।
ਹੂੰ।
ਅਤੇ ਜਦੋਂ ਆਪਣੇ ਮਗਰ ਫਿਰ ਕੁੜੀ ਸਟੈਂਡ ਲੈ ਗਈ, ਠੀਕ ਆ, ਫਿਰ ਉਹਨਾਂ ਦੇ ਘਰ ਦੇ ਨਹੀਂ ਮੰਨੇ। ਉਹ ਕਹਿੰਦੀ ਮੈਂ ਕਹਿੰਦੀ ਤੇਰੇ ਨਾਲ ਨਹੀਂ ਕਹਿੰਦੀ ਭੱਜੂਗੀ, ਠੀਕ ਆ।
ਕਹਿੰਦਾ ਜਦੋਂ ਵੀ ਮੇਰੇ ਉਹਦੇ ਉਹਦੇ ਨਾਲ ਗੱਲਬਾਤ ਹੋਈ, ਮੈਨੂੰ ਛੱਡ- ਇਹਨੇ ਭਿਖਾਰਪੁਣਾ ਛਡਾਤਾ ਵੀ ਮੈਂ ਇਹ ਕੰਮ ਨਾ ਕਰ ਤੂੰ, ਵੀ ਮੈਂ ਸਾਰਾ ਕੁਝ ਕੀਤਾ, ਪਰ ਮੈਂ ਕੁੜੀ ਨੂੰ ਪੁੱਛਿਆ ਵੀ ਮੈਂ ਤਾਂ ਗਰੀਬ ਆ, ਮੈਂ ਤੈਨੂੰ ਰੱਖੂਆਂ ਕਿੱਥੇ, ਤੁਹਾਡੇ ਘਰਦਿਆਂ ਨੇ ਨਹੀਂ ਮੰਨਣਾ। ਮੈਂ ਕਹਿੰਦੀ ਆਪੇ ਮਨਾ ਲੂੰ। ਜਦੋਂ ਉਹਨਾਂ ਦੇ ਘਰੇ ਗਈ ਤੇ ਉਹਨਾਂ ਦੇ ਘਰੇ ਲੜਾਈ ਹੋਈ, ਕੁੜੀ ਨੇ ਸਟੈਂਡ ਲਿਆ ਇਹਦੇ ਪਿੱਛੇ ਵੀ ਮੈਂ ਇਹਦੇ ਨਾਲ ਹੀ ਰਹਿਣਾ। ਇਹ ਕਹਿੰਦਾ ਵੀ ਮੈਂ ਆਪ ਗਰੀਬ ਆ, ਮੇਰੇ ਕੋਲ ਕੋਈ ਘਰ ਨਹੀਂ, ਮੈਂ ਤੈਨੂੰ ਰੱਖੂੰ ਕਿੱਥੇ? ਉਹ ਕਹਿੰਦੀ ਮੈਂ ਆਪੇ ਸਾਰਾ ਕੁਝ ਕਰ ਲੂੰ। ਉਹ ਆਪਦੇ ਮਾਪਿਓ ਛੱਡਣ ਲਈ ਮਜਬੂਰ ਹੋ ਗਈ। ਉਹ ਛੱਡਣ ਲਈ ਕਿਉਂ ਮਜਬੂਰ ਹੋ ਗਈ? ਕਿਉਂਕਿ ਇਹਦੇ ਇਸ਼ਕ 'ਚ ਅੰਨੀ ਹੋ ਗਈ ਉਹ। ਪਤਾ ਨਹੀਂ ਇਹਦੇ 'ਚ ਉਹਨੇ ਕੀ ਦੇਖਿਆ, ਜਾਂ ਉਹਨੂੰ ਕੋਈ ਇਹਦੀ ਸ਼ਰਾਫਤ ਦਿਸ ਗਈ, ਜਾਂ ਉਹਨੂੰ ਇਹ ਪਿਆਰਾ ਲੱਗਿਆ ਵੀ ਚੱਲ ਵੀ ਇਹ ਕਿਹੜੇ ਕੰਮਾਂ 'ਚ ਪਿਆ, ਵੀ ਇਹਨੂੰ ਪੈਸਾ ਦੀ ਲੋੜ ਆ, ਵੀ ਮੈਂ ਇਹਦੇ ਨਾਲ ਵਿਆਹ ਕਰਾ ਕੇ ਇਹਦੀ ਸੌਖੀ ਜ਼ਿੰਦਗੀ ਜਿਉਂ ਸਕਦੀ ਹਾਂ। ਕਈ ਬੰਦੇ ਪੜ੍ਹੇ ਲਿਖੇ ਹੁੰਦੇ ਆ, ਉਹ ਨਹੀਂ ਚੀਜ਼ਾਂ ਸੋਚਦੇ, ਉਹ ਵੀ ਵਧੀਆ ਹੁੰਦੇ ਆ। ਤੁਸੀਂ ਭਿਖਾਰਪੁਣੇ 'ਚ ਕਿਵੇਂ ਪਏ? ਕਿ ਪੜ੍ਹੇ ਪੁੜ੍ਹੇ ਨਹੀਂ ਤੁਸੀਂ?
ਨਹੀਂ ਬਈ, ਪੜ੍ਹਿਆ ਨਹੀਂ ਬਈ ਮੈਂ ਜਮਾਂ ਵੀ।
ਤੇ ਤੇਰੇ ਕੋਈ ਮੰਨ ਕੇ ਚੱਲ ਜੇ ਤੁਸੀਂ ਹੁਣ ਤੁਸੀਂ ਇਕੱਲੇ ਹੀ ਆ?
ਹਾਂ ਬਈ।
ਮਾਂ ਪਿਓ ਹੈ ਨਹੀਂ?
ਨਾ ਬਈ।
ਤਾਂ ਹੀ ਇਹ ਮੰਗਣ ਲੱਗੇ?
ਹਾਂ ਬਈ।
ਤੇ ਫਿਰ ਜਦੋਂ ਮੰਗਦੇ ਮੰਗਦੇ ਨੂੰ ਕਿਹੜੀ ਆਸ਼ਕੀ ਸੁੱਝ ਜੀ ਸੁੱਝ ਗਈ ਵੀ ਮੈਂ ਆਸ਼ਕੀ ਕਰਨੀ ਆ?
ਬਸ ਬਈ ਯਾਰ, ਜਦੋਂ ਬੰਦਾ ਫਿਰ ਆਸ਼ਕੀ 'ਚ ਪੈ ਜੇ ਯਾਰ ਫਿਰ।
ਆਸ਼ਕੀ ਤਾਂ ਬਾਅਦ ਚ ਪਿਆ, ਤੈਨੂੰ ਕਿਵੇਂ ਸੁੱਝੀ ਮੈਂ ਇਹ ਸੱਟ ਕਰਨੀ ਆ?
ਮੈਨੂੰ ਬਈ ਉਹ ਕੁੜੀ ਨੇ ਇਹ ਸਭ ਹਾਂ, ਮਜਬੂਰ ਕੀਤਾ।
ਮਜਬੂਰ ਕੀਤਾ? ਕਿੰਨੀ ਦਿਹਾੜੀ ਪੈ ਜਾਂਦੀ ਤੁਹਾਨੂੰ?
ਮੈਨੂੰ ਬਈ ਪੈ ਜਾਂਦੀ ਆ ਛੇ ਸੱਤ ਸੌ ਰੁਪਈਆ।
ਤੇ ਛੇ ਸੱਤ ਸੌ ਦਾ ਤੁਹਾਨੂੰ ਕੀ ਕੀ ਤੁਹਾਡਾ ਖਰਚਾ ਕੀ ਆਉਂਦਾ, ਕੀ ਕਰਦੇ ਹੋ ਤੁਸੀਂ ਛੇ ਸੱਤ ਸੌ ਦਾ?
ਬਸ ਘਰੇ ਬਈ ਮਾੜਾ ਮੋਟਾ ਸਮਾਨ ਲੈ ਜਾਂਦਾ, ਦੂਜਾ ਘਰੇ ਚਾਹ ਚੂਹ ਬੜਾ।
ਦੂਜਾ ਦਾਰੂ ਦਾ?
ਹਾਂ।
ਆਹ ਫੋਨ ਵੀ ਰੱਖੀ ਬੈਠਾ?
ਹਾਂ ਬਈ।
ਕਿਹਨੇ ਦਿੱਤਾ ਇਹ?
ਇਹ ਉਹ ਕੁੜੀ ਦਾ ਹੀ ਆ ਬਈ। ਹਾਂ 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 ਬਈ, ਉਹੀ ਲਾਈ ਜਾਂਦੀ ਆ।
ਅੱਛਾ, ਆ ਹੁਣ ਫੋਨ ਉਹ ਹੀ ਲਾਈ ਜਾਂਦੀ ਹੈ। ਕਹਿੰਦਾ ਨਾ ਵੀ ਮੇਰੇ ਮਾਪਿਓ ਮਰੇ ਹੋਏ ਆ, ਮੈਂ ਤਾਂ ਹੀ ਮੰਗਦਾ, ਤੇ ਛੇ ਸੱਤ ਸੌ ਰੁਪਈਆ ਦਿਹਾੜੀ ਪੈ ਜਾਂਦੀ, ਕੁਛ ਮੈਂ ਘਰੇ ਸਮਾਨ ਲੈ ਜਾਂਦਾ ਤੇ ਕੁਛ ਪਊਆ ਆਪਰੇਟ ਕਰ ਲੈਂਦਾ ਠੇਕੇ ਤੇ ਜਾ ਕੇ, ਵੀ ਉੱਥੇ ਨਾਲ ਮਾੜਾ ਮੋਟਾ ਕੋਈ ਖਾ ਲਈਦਾ ਤੇ ਰੋਟੀਆਂ ਪਾਣੀ ਪੈਕ ਕਰਾ ਕੇ ਲਈਦਾ, ਸਾਰਾ ਕੁਛ ਹੁੰਦਾ, ਵੀ ਮੇਰੀ ਜ਼ਿੰਦਗੀ ਵਧੀਆ ਲੰਘਦੀ ਸੀ। ਪਰ ਮੈਨੂੰ ਉਹਨੇ ਕਹਿੰਦੀ ਵੀ ਤੂੰ ਇਹ ਕੰਮ ਛੱਡ ਦੇ, ਤੈਨੂੰ ਐਸ਼ ਕਰਾਊਂ, ਸਭ ਕੁਛ ਕਰੂੰਗੀ, ਵੀ ਮੇਰੇ ਨਾਲ ਰਹਿ। ਫੋਨ ਵੀ ਲੈ ਕੇ ਦਿੱਤਾ ਇਹਨੂੰ, ਨੰਬਰ ਨੰਬਰ ਸਾਰਾ ਕੁਛ ਆ, ਗੱਲਬਾਤ ਕਰਦੇ ਆ।
ਤੇ ਉਦੋਂ ਬਾਅਦ ਮੰਨ ਕੇ ਚੱਲ ਹੁਣ ਤੁਹਾਡਾ ਰੌਲਾ ਪਿਆ, ਤੁਹਾਡਾ ਕਿਵੇਂ ਸਿਰੇ ਚੜਿਆ ਜਿਹੜਾ ਹੁਣ ਤੁਹਾਡਾ ਵਿਆਹ ਹੋਇਆ?
ਬਈ ਉਹਨਾਂ ਦੇ ਘਰ ਦੇ ਨਹੀਂ ਮੰਨੇ ਹੈਗੇ, ਠੀਕ ਆ, ਮੈਂ ਫਿਰ ਉਹਨੂੰ ਲੈ ਗਿਆ ਭਜਾ ਕੇ।
ਅੱਛਾ, ਤੂੰ ਭਜਾ ਕੇ ਲੈ ਗਿਆ।
ਹਾਂ, ਅਸੀਂ ਬਈ ਫਿਰ ਕੋਰਟ ਮੈਰਿਜ ਕਰਾ ਲਈ।
ਠੀਕ ਆ, ਹੁਣ ਤੁਸੀਂ ਕਿੱਥੇ ਰਹਿੰਦੇ?
ਹੁਣ ਬਈ ਅਸੀਂ ਬਾਹਰ ਰਹਿੰਦੇ ਹਾਂ।
ਉਹ ਉਹ ਕੁੜੀ ਕੀ ਕੰਮ ਕਰਦੀ ਹੈ? ਉਹ ਬਿਜ਼ਨਸ ਕਰਦੀ ਸੀ ਕਿ ਜੌਬ ਤੇ ਲੱਗੀ ਸੀਗੀ?
ਜੋਬ ਤੇ ਲੱਗੀ ਗਈ ਵੀਰੇ।
ਅੱਛਾ, ਉਹਦੀ ਚੰਗੀ ਤਨਖਾਹ ਹੋ ਗਈ ਹੈ ਨਾ?
ਹਾਂ ਹਾਂ, ਉਹਦੀ ਹੈਗੀ ਆ ਚਾਲੀ ਪੰਜਾਹ ਹਜ਼ਾਰ ਰੁਪਈਆ ਬਈ।
ਠੀਕ ਹੈ, ਚਾਲੀ ਪੰਜਾਹ ਹਜ਼ਾਰ ਤਨਖਾਹ ਗਈ, ਬਾਕੀ ਤੂੰ ਵੀ ਨਹੀਂ ਚਾਲੀ ਪੰਜਾਹ ਹਜ਼ਾਰ ਛੱਡਦਾ ਹੈ ਨਾ?
ਹਾਂ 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 ਬਈ।
ਕਿ ਤੂੰ ਕੰਮ ਕਰਨ ਲੱਗਾ ਉਹਦੇ ਨਾਲ?
ਮੈਂ ਕੰਮ ਕਰਨ ਲੱਗ ਗਿਆ ਬਈ ਉਹਦੇ ਨਾਲ ਉੱਥੇ, ਉਹਨੇ ਮੈਨੂੰ ਨਾਲ ਲਵਾ ਲਿਆ ਹੈਗਾ।
ਅੱਛਾ।
ਹਾਂ ਉਹ ਜਿ
ਜਦੋਂ ਕਹਿੰਦੇ ਹੁੰਦੇ ਨੇ ਰੱਬ ਦਿੰਦਾ ਛੱਤ ਪਾੜ ਕੇ ਦਿੰਦਾ, ਜਦੋਂ ਇਹ ਬੰਦੇ ਦੀ ਜ਼ਿੰਦਗੀ ਸੁਧਰਨੀ ਸੀ, ਉਹ ਕੁੜੀ ਨੇ ਇਹਨੂੰ ਪਿਆਰ ਕਰ ਲਿਆ, ਇਹਨੂੰ ਆਪਦੇ ਵੀ ਮੰਨ ਕੇ ਚੱਲ ਮੁਤਾਬਕ ਢਾਲ ਲਿਆ, ਸਾਰਾ ਕੁਛ ਇਹਦਾ ਕਰਤਾ, ਇਹਨੂੰ ਨੌਕਰੀ ਦਵਾਤੀ, ਵੀ ਇਹਦੇ ਇਹਦਾ ਉਹ ਕੰਮ ਛਡਾਤਾ ਜਿੱਥੇ ਕਿ ਚੱਲ ਕੋਈ ਮਰਦਾ ਹੀ ਮੰਗਦਾ ਹੁੰਦਾ, ਕੋਈ ਸ਼ੌਂਕ ਨੂੰ ਨਹੀਂ ਮੰਗਦਾ ਹੁੰਦਾ। ਪਰ ਉਹ ਚੀਜ਼ ਕਹਿੰਦੇ ਹੁੰਦੇ ਆ ਮੰਗਣੀ, ਕਿਸੇ ਦੇ ਹੱਥ ਮੂਹਰੇ ਕਰਨਾ, ਉਹ ਬਹੁਤ ਵੱਡਾ ਕਹਿੰਦੇ ਹੁੰਦੇ ਆ ਵੀ ਮੰਨ ਕੇ ਚੱਲੋ ਵੀ ਆਪਾਂ ਨੂੰ ਦੁੱਖ ਲੱਗਦਾ ਹੈ ਨਾ, ਵੀ ਇੱਕ ਹੁੰਦਾ ਵੀ ਬੰਦਾ ਵੀ ਇੱਕ ਦੂਜੇ ਦੇ ਮੂਹਰੇ ਹੱਥ ਅੱਡਦਾ, ਮਰਨ ਮੁਤਾਬਕ ਹੋ ਜਾਂਦਾ। ਪਰ ਉਹ ਕੁੜੀ ਨੇ ਇਹਦੀ ਜ਼ਿੰਦਗੀ ਸੁਧਾਰਤੀ, ਚਾਲੀ ਪੰਜਾਹ ਹਜ਼ਾਰ ਉਹਦੀ ਤਨਖਾਹ ਗਈ, ਵੀਹ ਪੱਚੀ ਹਜ਼ਾਰ ਇਹ ਲੈਂਦਾ, ਸੱਤਰ ਅੱਸੀ ਹਜ਼ਾਰ ਰੁਪਈਆ ਲੈਂਦੇ ਆ, ਚੱਲ ਆਪਦੀ ਜ਼ਿੰਦਗੀ ਵਧੀਆ ਬਤੀਤ ਕਰਦੇ ਆ, ਸੋਹਣੀ ਜ਼ਿੰਦਗੀ ਜਿਉਂਦਾ, ਚੱਲ ਆਪਦਾ ਇੱਕ ਇੱਜ਼ਤ ਦੀ ਰੋਟੀ ਖਾਣ ਲੱਗ ਗਿਆ। ਪਹਿਲਾਂ ਚੱਲ ਰੋਟੀ ਵੀ ਖਾਂਦਾ ਸੀ, ਸਭ ਕੁਝ ਕਰਦਾ ਸੀ, ਪਰ ਜਿਹੜੀ ਮੰਗਣਾ ਉਹ ਇੱਕ ਤੁਹਾਨੂੰ ਵੀ ਪਤਾ ਇੱਜ਼ਤ ਉਹਦੇ ਵਿੱਚ ਘੱਟ ਹੁੰਦੀ ਹੈ। ਫਿਰ ਬਈ ਹੁਣ ਮੰਨ ਕੇ ਚੱਲ ਜਦੋਂ ਉਹਦੇ ਮਾਂ ਪਿਓ ਨਹੀਂ ਮੰਨਿਆ, ਫਿਰ ਕੁੜੀ ਨੇ ਤੇਰੇ ਪਿੱਛੇ ਸਟੈਂਡ ਲੈ ਲਿਆ, ਤੂੰ ਵੀ ਉਹਦੇ ਪਿੱਛੇ ਸਟੈਂਡ ਲੈ ਲਿਆ, ਹੈ ਨਾ?
ਹਾਂ ਬਈ।
ਹੁਣ ਤੁਹਾਡੀ ਜ਼ਿੰਦਗੀ ਕਿਵੇਂ ਨਿਭ ਰਹੀ ਹੈ? ਵਧੀਆ ਲੰਘਦੀ ਹੈ ਜ਼ਿੰਦਗੀ?
ਹਾਂ ਬਈ ਵਧੀਆ।
ਖੇਡਦੀ ਕਾਟੋ ਫੁੱਲਾਂ ਤੇ?
ਹਾਂ ਹਾਂ ਬਈ ਵਧੀਆ।
ਤੇ ਜੇ ਹੁਣ
ਜਾਣੀ ਕਿ ਪਹਿਲਾਂ ਨਾਲੋਂ ਜ਼ਿੰਦਗੀ ਹੁਣ ਮੇਰੀ ਪੂਰੀ ਸੁਧਰ ਗਈ ਬਈ।
ਹਾਂ ਹੁਣ ਤਾਂ ਚੱਲ ਇਹ ਵਧੀਆ, ਤੂੰ ਆਪਦੀ ਇੱਜ਼ਤ ਦੀ ਰੋਟੀ ਖਾਣ ਲੱਗ ਗਿਆ, ਹੈ ਨਾ? ਤੜਕੇ ਆਪਦਾ ਨੌ ਤੋਂ ਪੰਜ ਜਿਹੜੀ ਜੋਬ ਹੁੰਦੀ ਆ ਉਹ ਕਰਦੇ ਆ।
ਹਾਂ ਹਾਂ। ਹਾਂ ਹਾਂ ਬਈ।
ਇੱਕ ਚੀਜ਼ ਮੈਂ ਤੁਹਾਨੂੰ ਹੋਰ ਪੁੱਛਣਾ ਚਾਹੁੰਦਾ, ਜਿਹੜਾ ਬੰਦਾ ਮੰਗਦਾ ਇੱਕ ਨਾ ਯਾਰ, ਕਈ ਮੰਗਤੇ ਤਾਂ ਚੱਲ ਸੀਮਤ ਉਹੀ ਹੁੰਦੇ ਆ ਵੀ ਦਾਰੂ ਪੀ ਲਈ ਅਤੇ ਇੱਕ ਰੋਟੀ ਖਾ ਲਈ, ਤੜਕੇ ਰੋਟੀ ਖਾ ਲਈ ਨਾ।
ਹਾਂ ਬਈ। ਆਹੋ ਆਹੋ। ਹਾਂ ਹਾਂ ਬਈ।
ਕਈ ਬੰਦੇ ਬਥੇਰੇ ਮੰਗਤੇ ਜਿਹੜੇ ਕਿ ਲੱਖਾਂ ਕਰੋੜਾਂ ਰੁਪਈਏ ਕਮਾ ਕੇ, ਵਧੀਆ ਕੋਠੀਆਂ ਪਾ ਕੇ, ਚੰਗੀਆਂ ਗੱਡੀਆਂ ਲੈ ਕੇ ਜਵਾਕਾਂ ਨੂੰ ਦਿੱਤੀਆਂ, ਫਿਰ ਵੀ ਉਹ ਮੰਗੀ ਜਾਂਦੇ। ਉਹ ਮੰਗਣਾ ਸਹੀ ਹੈ ਜਾਂ ਗਲਤ ਆ?
ਉਹ ਗੱਲ ਤਾਂ ਬਈ ਜੇ ਬਲੱਡ 'ਚ ਨਹੀਂ ਜਾਂਦਾ ਬਈ ਕਈਆਂ ਦੇ।
ਕਿ ਬਲੱਡ ਚੋਂ ਨਹੀਂ ਜਾਂਦਾ? ਅੱਛਾ, ਜਿਹਨੇ ਜਿਹਨੇ ਮੰਗਣਾ ਤਾਂ ਉਹਨੇ ਮੰਗਣਾ ਹੀ ਆ।
ਹੁਣ ਜਿਹਨੇ ਬਈ। ਹਾਂ ਹਾਂ ਬਈ ਜੀ।
ਕਿਤੇ ਹੁਣ ਤੇਰਾ ਵੀ ਦਿਲ ਕਰਦਾ ਹੋਊਗਾ ਉੱਥੇ ਜਿੱਥੇ ਤੂੰ ਜੋਬ ਤੇ ਜਾਂਦਾ, ਕਿਤੇ ਲੈ ਕੇ ਕੌਲਾ ਖੜ ਜਾਂਦਾ ਹੋਵੇ ਉਹਨਾਂ ਕੋਲ?
ਨਾ ਬਈ ਹੁਣ ਨਹੀਂ, ਹੁਣ ਮੇਰੇ ਕੋਲ ਉਹ ਕਿਤੇ ਦਿਨ ਹੀ ਨਹੀਂ ਆਇਆ ਮੂਹਰੇ ਜਿੱਦੇ ਦਾ ਉਹਨੇ ਮੈਨੂੰ ਜੋਬ 'ਤੇ ਲਵਾਇਆ।
ਠੀਕ ਆ। ਤੇ ਜਿਹੜੇ ਇਹ ਮੰਗਦੇ ਆ, ਮੰਨ ਕੇ ਚੱਲ ਜਿਹੜੇ ਤਾਂ ਚੱਲ ਮੰਨ ਲਾ ਮਜਬੂਰ ਹੁੰਦੇ ਆ ਨਾ, ਇੱਕ ਨਿੱਕੇ ਨਿੱਕੇ ਜਵਾਕ ਮੰਗਦੇ ਫਿਰਦੇ ਆ, ਉਹਨਾਂ ਨੂੰ ਸਕੂਲ ਪੜ੍ਹਨ ਦੀ ਬਜਾਏ ਉਹਨਾਂ ਨੂੰ ਇੱਕ ਭਿਖਾਰੀ ਬਣਾ ਦਿੱਤਾ ਜਾਂਦਾ।
ਹਾਂ। ਹਾਂ ਹਾਂ ਹਾਂ
ਦੇਸ਼ ਦੇ ਵਿੱਚ ਦਿਨੋਂ ਦਿਨ ਵੱਧਦੇ ਜਾਂਦੇ ਆ ਭਿਖਾਰੀ, ਹੈ ਨਾ, ਵੀ ਬਹੁਤ ਜ਼ਿਆਦਾ ਹੋ ਗਿਆ, ਕਿਉਂਕਿ ਹੁਣ ਪਿੰਡਾਂ ਸ਼ਹਿਰਾਂ 'ਚ ਵੀ ਅਤੇ ਰੇਹੜੀਆਂ 'ਤੇ ਜਾ ਵੜਾ, ਉੱਥੇ ਤੇਰੇ ਕੋਲੇ ਦੋ ਚਾਰ ਆ ਹੀ ਜਾਣੇ ਆ।
ਹਾਂ ਆਹੋ। ਹਾਂ ਹਾਂ ਬਈ।
ਇਹ ਕਿਉਂ ਵੱਧ ਰਹੇ ਆ? ਕਿ ਲੈਕ ਆਫ ਐਜੂਕੇਸ਼ਨ ਆ, ਵੀ ਜਿਨ੍ਹਾਂ ਦੀ ਪੜ੍ਹਾਈ ਨਹੀਂ ਹੁੰਦੀ ਉਹਦੀ ਆ, ਜਾਂ ਨੌਲੇਜ ਘੱਟ ਆ, ਕਿ ਜਾਂ ਇਹ ਕੰਮ 'ਚ ਹੀ ਪੈਸਾ ਜ਼ਿਆਦਾ ਆ?
ਇਹ ਕੰਮ 'ਚ ਬਾਈ ਪੈਸਾ ਨਾ ਕੋਈ ਨਹੀਂ, ਇਹ ਉਹੀ ਕਰਦਾ ਜਿਹਦੀ ਪੜ੍ਹਾਈ ਹੈ ਨਹੀਂ ਗੀ, ਠੀਕ ਆ, ਜਿਹਨੂੰ ਜਾਂ ਕੋਈ ਘਰ ਨਹੀਂ ਸਿਆਣਦਾ ਵੀਰੇ।
ਪੈਸਾ ਤਾਂ ਹੈਗਾ ਤਾਂ ਹੀ ਤਾਂ ਮੰਗਦੇ ਆ। ਮੈਂ ਮੈਨੂੰ ਕੋਈ ਕੁੜੀ ਮਿਲੀ ਇੱਥੇ ਇੱਥੇ ਆਪਣੇ ਨਿੱਕੀ ਜਿਹੀ ਸੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਦਸ ਰੁਪਈਏ, ਕਹਿੰਦੀ ਮੈਨੂੰ ਦੇ ਦੇ।
ਪੈਸਾ ਤਾਂ ਹੈਗਾ। ਅੱਛਾ।
ਮੈਂ ਉਹਨੂੰ ਕਿਹਾ, ਮੈਂ ਕਿਹਾ ਜੇ ਤੂੰ ਪੜ੍ਹਨ ਲੱਗਣਾ ਸਕੂਲ 'ਚ, ਤੇਰੀ ਪੜ੍ਹਾਈ ਦਾ ਖਰਚਾ ਸਾਰਾ ਅਸੀਂ ਕਰ ਲਾਂਗੇ।
ਠੀਕ।
ਉਹ ਕਹਿੰਦੀ ਦਸ ਰੁਪਈਏ ਦੇਣੇ ਆ ਦੇ ਦੇ, ਨਹੀਂ ਜਾ, ਮੈਂ ਪੜ੍ਹਨਾ ਹੀ ਨਹੀਂ।
ਆਹੋ। ਠੀਕ।
ਕਈ ਇਹੋ ਜਿਹੇ ਜਵਾਕ ਵੀ ਪਏ ਆ ਵੀ ਜਦੋਂ ਪਤਾ ਵੀ ਪੰਜ ਸੱਤ ਸੌ ਰੁਪਈਆ ਲੈ ਕੇ ਜਾਵਾਂਗੇ ਘਰੇ ਅਸੀਂ, ਘਰ ਦੇ ਵੀ ਚੰਗੀ ਕਈ ਹੁਣ ਚੱਲ ਜਵਾਕ ਨੂੰ ਖਵਾ ਪਿਆ ਦਿੰਦੇ ਆ ਕੁਛ ਹੈ ਨਾ, ਵੀ ਉਹ ਜ਼ਿੰਦਗੀ ਐਂ ਉਹਨਾਂ ਨੂੰ ਹੁੰਦਾ ਵੀ ਅਸੀਂ ਸਾਰੀ ਜ਼ਿੰਦਗੀ ਐਂ ਕੱਢਣੀ ਆ।
ਠੀਕ ਆ।
ਜਾਂ ਜਿਨ੍ਹਾਂ ਦੇ ਮਾਂ ਪਿਓ ਮਾੜਾ ਮੋਟਾ ਪੈਗ ਸ਼ੈਗ ਲਾਉਂਦੇ ਆ, ਉਹ ਲਾ ਦਿੰਦੇ ਆ। ਹੁਣ ਤੂੰ ਇਹ ਚੀਜ਼ਾਂ ਆਪਦੀ ਜ਼ਿੰਦਗੀ ਸੁਧਾਰ ਲਈ, ਤੂੰ ਕੀ ਕਹਿਣਾ ਚਾਹੁੰਦਾ ਜਿਹੜੇ ਬੰਦੇ ਮੰਗਦੇ ਆ ਵੀ ਉਹਨਾਂ ਨੂੰ ਆਪਦੀ ਜ਼ਿੰਦਗੀ ਸੁਧਾਰਨੀ ਚਾਹੀਦੀ, ਜਿਨ੍ਹਾਂ ਦੇ ਹੱਥ ਪੈਰ ਕੰਮ ਕਰਦਾ? ਚੱਲ ਜਿਨ੍ਹਾਂ ਦੇ ਨਹੀਂ ਕੰਮ ਕਰਦੇ ਉਹਨਾਂ ਦੇ, ਜਿਨ੍ਹਾਂ ਦੇ ਹੱਥ ਪੈਰ ਕੰਮ ਕਰਦੇ ਆ ਉਹਨਾਂ ਨੂੰ ਤੂੰ ਕੀ ਕਹਿਣਾ ਚਾਹੁੰਦਾ?
ਬਾਈ ਜਿਹਦੇ ਹੱਥ ਪੈਰ ਕੰਮ 'ਚ ਕੰਮ ਕਰਦੇ ਆ, ਠੀਕ ਆ, ਉਹ ਮੇਰੇ ਵੀਰ ਨਾ ਮੰਗਣ। ਜਿਹਦੇ ਬਾਈ ਜਮਾਂ ਹੀ ਨਹੀਂ ਕਰਦੇ, ਜਿਹਨਾਂ ਹੁਣ ਜਿਹੜਾ ਕੋਈ ਹਾਂ ਮਜਬੂਰ ਆ, ਉਹਨੂੰ ਨਾ ਫਿਰ ਬਾਈ ਇਹ ਕੰਮ ਕਰਨਾ ਹੀ ਪਊਗਾ, ਸੜਕ 'ਤੇ ਬਾਈ ਮੰਗਣਾ ਹੀ ਪਊਗਾ।
ਮਜਬੂਰ ਆ ਜਿਹੜੇ। ਹੂੰ ਹੂੰ ਠੀਕ ਹੈ ਬਾਈ, ਧੰਨਵਾਦ।
ਇਹ ਹਾਂ ਬਾਈ।
ਧੰਨਵਾਦ। ਕਿਸੇ ਪੜ੍ਹੀ ਲਿਖੀ ਕੁੜੀ ਨੇ ਆਪਦੇ ਮੰਨ ਕੇ ਚੱਲ ਜਾਲ 'ਚ ਫਸਾ ਲਿਆ, ਪਿਆਰ ਕਰ ਲਿਆ, ਉਹਦੀ ਜ਼ਿੰਦਗੀ ਇਹਦੀ ਬਣਾਤੀ, ਉਹਨੂੰ ਨੌ ਤੋਂ ਪੰਜ ਵਾਲੀ ਜਿਹੜੀ ਜੋਬ ਆ ਉਹ ਕਰਨ ਲਾਤਾ। ਪੜ੍ਹਾਈ ਵਧੀਆ, ਇਹਦੀ ਪੜ੍ਹਾਈ ਹੈ ਨਹੀਂ ਸੀ, ਉਹ ਆਪ ਵਧੀਆ ਜੋਬ ਕਰਦੀ ਸੀ ਅਤੇ ਇਹਨੂੰ ਵਧੀਆ ਇੱਕ ਜ਼ਿੰਦਗੀ ਬਤੀਤ ਕਰਨ ਲਾਤਾ, ਇੱਜ਼ਤ ਦੀ ਰੋਟੀ ਖਾਣ ਲਾਤਾ। ਮਰਦਾ ਬੰਦਾ ਮੰਗਦਾ ਹੀ ਹੁੰਦਾ, ਕਿਉਂਕਿ ਇਹਦੇ ਮਗਰ ਅੱਗੇ ਪਿੱਛੇ ਕੋਈ ਨਹੀਂ ਸੀ। ਇਹਨੇ ਇੱਕ ਇਹ ਚੀਜ਼ ਸੋਚੀ ਵੀ ਮੈਂ ਬਸ ਇੱਕ ਮੰਗਣਾ ਹੀ ਆ, ਮੰਗਣਾ ਇਹੀ ਚੀਜ਼ ਮੇਨ ਨਹੀਂ ਹੁੰਦੀ। ਜੇ ਆਪਣੇ ਹੱਥ ਪੈਰ ਕੰਮ ਕਰਦੇ ਤਾਂ ਉੱਥੇ ਆਪਾਂ ਕੰਮ ਕਰ ਸਕਦੇ ਹਾਂ, ਆਪਦਾ ਕੰਮ ਕਰਕੇ ਕਮਾ ਸਕਦੇ ਹਾਂ, ਨਾ ਕਿ ਆਪਣਾ ਕੰਮ ਆ ਇਕੱਲਾ ਮੰਗਣਾ। ਇਹ ਇਹ ਚੀਜ਼ਾਂ ਦਿਨ ਬ ਦਿਨ ਆਪਣੇ ਦੇਸ਼ ਦੇ ਵਿੱਚ ਵੱਧਦੀਆਂ ਤੁਰੀਆਂ ਜਾਂਦੀਆਂ, ਦਿਨ ਬ ਦਿਨ ਆਪਣੇ ਦੇਸ਼ 'ਚ ਵੱਧਦੀਆਂ ਜਾਂਦੀਆਂ। ਕਿਉਂ ਵੱਧਦੀਆਂ ਜਾਂਦੀਆਂ? ਕਿਉਂਕਿ ਹਰ ਬੰਦੇ ਨੂੰ ਇਹ ਹੁੰਦਾ ਵੀ ਸਾਡਾ ਸੌਖਾ ਪੈਸਾ ਮਿਲਦਾ, ਸਾਨੂੰ ਸੌਖਾ ਮਿਲਦਾ। ਕਿਉਂ ਮਿਲਦਾ? ਵੀ ਅਸੀਂ ਹੱਥ ਕਰਕੇ ਮੰਗ ਹੀ ਲੈਣਾ। ਜਿਹੜੇ ਬੰਦਿਆਂ ਦੇ ਹੱਥ ਪੈਰ ਨਹੀਂ ਕੰਮ ਕਰਦੇ ਉਹਨਾਂ ਦੀ ਤਾਂ ਗੱਲ ਵੱਖ ਆ, ਵੀ ਜਿਹੜੇ ਵਿਚਾਰੇ ਜਮਾਂ ਹੀ ਅਪਾਹਜ ਆ ਵੀ ਉਹ ਕੋਈ ਕੰਮ ਹੀ ਨਹੀਂ ਕਰ ਸਕਦੇ। ਜਿਹੜੇ ਹੱਟੇ ਕੱਟੇ ਆ, ਚੰਗੀ ਬਾਹਾਂ ਕੰਮ ਕਰਦੀਆਂ, ਵਧੀਆ ਨੌਜਵਾਨ ਆ, ਉਹ ਵੀ ਮੰਗਦੇ ਫਿਰਦੇ ਆ, ਕੋਈ ਨਸ਼ੇ ਪਿੱਛੇ ਮੰਗਦਾ ਫਿਰਦਾ, ਕੋਈ ਕਿਵੇਂ ਆ। ਉਹ ਚੀਜ਼ਾਂ ਗਲਤ ਆ। ਤੁਸੀਂ ਕੰਮ ਕਰਕੇ ਕਮਾ ਕੇ ਤੁਸੀਂ ਆਪਦੀ ਵਧੀਆ ਜ਼ਿੰਦਗੀ ਬਤੀਤ ਕਰ ਸਕਦੇ ਆ, ਨਾ ਕਿ ਤੁਸੀਂ ਮੰਗ ਕੇ। ਜੇ ਤੁਸੀਂ ਮੰਗਣ ਲੱਗ ਗਏ ਤਾਂ ਬਸ ਉੱਥੋਂ ਤੱਕ ਹੀ ਸੀਮਿਤ ਰਹੋਗੇ, ਤੁਹਾਨੂੰ ਅੱਗੇ ਵਧਣ ਦਾ ਕੋਈ ਮੌਕਾ ਨਹੀਂ ਮਿਲਣਾ। ਕਿਉਂਕਿ ਅਸੀਂ ਇੱਕ ਇਹ ਵੀਡੀਓ ਤਾਂ ਬਣਾਈ ਆ, ਆਪਣੇ ਦਿਨ ਬਾ ਦਿਨ ਤੁਸੀਂ ਕੋਈ ਕਿਸੇ ਸ਼ਹਿਰ 'ਚ ਜਾ ਕੇ ਤੁਸੀਂ ਰੇਹੜੀ 'ਤੇ ਕੋਈ ਖਾਣ ਵੀ ਲੱਗ ਗਏ ਨਾ, ਅਤੇ ਤੁਹਾਡੇ ਕੋਲੇ ਦ ਦੋ ਚਾਰ ਜਵਾਕ ਨਿੱਕੇ ਨਿੱਕੇ ਪਹੁੰਚ ਜਾਣਗੇ। ਉਹ ਪਹੁੰਚ ਜਾਣਗੇ, ਉਹ ਕੋਈ ਮਜਬੂਰ ਨਹੀਂ, ਉਹ ਉਹਨਾਂ ਦੇ ਮਾਂ ਪਿਓ ਉਹਨਾਂ ਨੂੰ ਮਜਬੂਰ ਕਰਦੇ ਆ। ਉਹਨਾਂ ਨੂੰ ਪੜ੍ਹਨ ਵਾਸਤੇ ਤੁਸੀਂ ਕਹਿ ਕੇ ਦੇਖ ਲਿਓ, ਸੌ ਦੇ ਵਿੱਚੋਂ ਦੋ ਚਾਰ ਹੀ ਕਹਿਣਗੇ ਜਿਹੜੇ ਸਾਨੂੰ ਵੀ ਪੜ੍ਹਨ ਲਾ ਦਿਓ, ਨਹੀਂ ਪਚਾਨਵੇਂ ਤੋਂ ਲੈ ਕੇ ਸਤਾਨਵੇਂ ਪਤਾ ਇਹੀ ਕਹਿਣਗੇ ਵੀ ਤੂੰ ਦਸ ਰੁਪਈਏ ਦੇਣੇ ਆ ਤਾਂ ਦੇ ਦੇ, ਨਹੀਂ ਅਸੀਂ ਪੜ੍ਹਨਾ ਨਹੀਂ ਗਾ, ਪੈਸੇ ਦੇ ਦੇ। ਜਾਂ ਜੇ ਕੋਈ ਤੁਹਾਨੂੰ ਕਹੀ ਖਾਣ ਨੂੰ ਵੀ ਕੋਈ ਕਹਿੰਦਾ ਤੂੰ ਖਾ ਲਾ, ਉਹ ਖਾਣ ਨੂੰ ਵੀ ਉਹਨਾਂ ਨੇ ਕਹਿਣਾ ਸਾਨੂੰ ਦਸ ਰੁਪਈਏ ਦੇ, ਕਿਉਂਕਿ ਦਸਾਂ ਦਸਾਂ ਨਾਲ ਹੀ ਉਹਨਾਂ ਦੀ ਦਿਹਾੜੀ ਵਧੀਆ ਪੈ ਜਾਂਦੀ ਹੈ। ਉਹ ਉਹਨਾਂ ਨੂੰ ਮਾਂ ਪਿਓ ਮਜਬੂਰ ਕਰਦਾ, ਜਵਾਕਾਂ ਦਾ ਜੀਅ ਨਹੀਂ ਕਰਦਾ ਮੰਗਣ ਨੂੰ, ਕਿਉਂਕਿ ਉਹਨਾਂ ਨੂੰ ਰਾਹ ਹੀ ਉਹੋ ਜਿਹਾ ਪਾ ਦਿੰਦੇ ਆ ਵੀ ਅਸੀਂ ਪਹਿਲੇ ਦਿਨੋਂ ਸਟਾਰਟਿੰਗ 'ਚ ਉਹਨਾਂ ਦੇ ਦਿਮਾਗ 'ਚ ਬਹਾਇਆ ਹੁੰਦਾ ਵੀ ਅਸੀਂ ਮੰਗਣਾ ਹੀ ਆ।
ਹੋਰ ਕੁਛ ਨਹੀਂ ਕਰਨਾ। ਜੇ ਜਵਾਕਾਂ ਨੂੰ ਆਪਾਂ ਵਧੀਆ ਪਰਵਰਿਸ਼ ਕਰਕੇ, ਭਲਾ ਆਪਾਂ ਗਰੀਬ ਆ, ਬਥੇਰੇ ਬੰਦੇ ਜਿਹੜੇ ਗਰੀਬ ਆਪਦੇ ਜਵਾਕਾਂ ਦੀ ਪੜ੍ਹਾਈ 'ਤੇ ਜ਼ੋਰ ਲਾਉਂਦੇ ਆ, ਆਪਦੀ ਆਪ ਕਹਿੰਦੇ ਹੁੰਦੇ ਅਸੀਂ ਘੱਟ ਖਾ ਲਾਂਗੇ, ਜਵਾਕ ਪੜ੍ਹਾਵਾਂਗੇ, ਜਵਾਕਾਂ ਨੂੰ ਚੰਗੀ ਵਧੀਆ ਐਜੂਕੇਸ਼ਨ ਦੇਵਾਂਗੇ। ਇਹ ਚੀਜ਼ਾਂ ਹੁੰਦੀਆਂ ਵੀ ਆਪਾਂ ਨੂੰ ਸਿੱਖਿਆ ਦੇਣੀ ਚਾਹੀਦੀ ਆ, ਜੋ ਕੁਛ ਵੀ ਆ। ਵੀ ਆਪਾਂ ਇੱਕ ਸਿੱਖਿਆ ਲਈ ਵੀਡੀਓ ਬਣਾਈ ਆ, ਕਿਉਂਕਿ ਦਿਨ ਬ ਦਿਨ ਇਹ ਵੱਧਦੇ ਵੱਧਦੇ ਜਾ ਰਹੇ ਆ। ਪਹਿਲਾਂ ਕਿਸੇ ਬੰਦੇ ਨੇ ਅਖਬਾਰ ਦੇ ਵਿੱਚ ਐਡ ਲਾਈ ਸੀ ਅੱਜ ਤੋਂ ਅੱਠ ਦਸ ਸਾਲ ਪਹਿਲਾਂ, ਉਦੋਂ ਹੀ ਇਹ ਬਹੁਤ ਜ਼ਿਆਦਾ ਅੱਪ ਹੋ ਗਏ ਸੀਗੇ ਪਿਛਲੇ ਸਮਿਆਂ ਨਾਲੋਂ। ਕਿਉਂ? ਇਹ ਸੌਖਾ ਤਰੀਕਾ ਕਮਾਉਣ ਦਾ। ਬਥੇਰੇ ਬੰਦੇ ਆ ਜਿਹੜੇ ਦਸ ਦਸ ਰੁਪਈਏ ਕਰਕੇ ਆਥਣ ਨੂੰ ਦੋ ਘੰਟਿਆਂ 'ਚ ਵੀ ਦੋ ਢਾਈ ਸੌ ਰੁਪਈਆ ਦਿਹਾੜੀ ਪਾ ਲੈਂਦੇ। ਸਾਡੇ ਲੋਕ ਕੀ ਕਹਿੰਦੇ, ਤਰਸ ਮੰਨਦੇ ਆ ਵੀ ਚੱਲ ਯਾਰ ਕਿਉਂ ਮੰਗਦਾ, ਕਿਸੇ ਮਜਬੂਰੀ 'ਚ ਮੰਗਦਾ। ਕੋਈ ਕੰਮ ਵੀ ਨਹੀਂ ਕਈ ਵਾਰੀ ਹੁੰਦੇ ਹੈ ਨਾ, ਜਾਂ ਕੋਈ ਬਜ਼ੁਰਗ ਹੋ ਜਾਂਦਾ, ਉਹਨਾਂ ਨੂੰ ਕੋਈ ਨਸ਼ੇ ਦੀ ਅੱਤ ਲੱਤ ਲੱਗੀ ਹੁੰਦੀ ਆ, ਉਹਨਾਂ ਦਾ ਨਹੀਂ ਸਰਦਾ। ਪਰ ਜਿਹੜੇ ਨਿੱਕੇ ਨਿੱਕੇ ਜਵਾਕਾਂ ਨੂੰ ਇਹ ਜਵਾਕ ਲਾ ਰਹੇ ਆ, ਉਹ ਚੀਜ਼ ਬਹੁਤ ਗਲਤ ਆ। ਸਰਕਾਰ ਨੂੰ ਵੀ ਇਹਦੇ 'ਤੇ ਮਾੜਾ ਮੋਟਾ ਐਕਸ਼ਨ ਲੈਣਾ ਚਾਹੀਦਾ ਵੀ ਉਹਨਾਂ ਨੂੰ ਪੜ੍ਹਾਈ ਵਜੋਂ ਫਰੀ ਕਰਨਾ ਚਾਹੀਦਾ, ਜਾਂ ਪਿੰਡੋਂ ਪਿੰਡੀ ਜਾਂ ਸ਼ਹਿਰੋਂ ਸ਼ਹਿਰੀ ਹੋ ਕੇ ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਤੁਸੀਂ ਕਿਉਂ ਮੰਗਦੇ ਆ, ਉਹਨਾਂ ਦੇ ਮਾਂ ਪਿਓ ਕੀ ਕੰਮ ਕਰਦੇ ਆ। ਕਈ ਵਾਰੀ ਮਾਂ ਪਿਓ ਘਰੇ ਪਏ ਹੁੰਦੇ ਪੱਖੇ ਥੱਲੇ ਅਤੇ ਜਵਾਕ ਮੰਗਦੇ ਫਿਰਦੇ ਹੁੰਦੇ ਆ। ਬਹੁਤ ਵੇਖੇ ਆ ਇਹ ਚੀਜ਼ਾਂ, ਸਾਡੇ ਨੇੜੇ ਸ਼ਹਿਰ 'ਚ ਹੀ ਇਹ ਚੀਜ਼ਾਂ ਅਸੀਂ ਮੈਂ ਨੋਟ ਕੀਤੀਆਂ, ਤਾਂ ਹੀ ਅਸੀਂ ਇਹ ਵੀਡੀਓ ਬਣਾਈ ਆ। ਕਿਉਂ ਵੀਡੀਓ ਬਣਾਈ? ਇੱਕ ਸਿੱਖਿਆ ਦੇਣ ਵਾਸਤੇ ਵੀ ਉਹਨੂੰ ਭਿਖਾਰੀ ਦੀ ਜ਼ਿੰਦਗੀ ਬਦਲ ਕੇ ਉਹਨੂੰ ਵਧੀਆ ਇੱਕ ਜ਼ਿੰਦਗੀ ਦਿੱਤੀ। ਭਲਾ ਉਹ ਵੀਹ ਹਜ਼ਾਰ ਕਮਾਉਂਦਾ, ਪੱਚੀ ਕਮਾਉਂਦਾ, ਇੱਜ਼ਤ ਦੀ ਕਮਾਈ ਆ। ਨੌ ਤੋਂ ਪੰਜ ਵਧੀਆ ਉਹਦੀ ਕਮਾ ਕੇ ਵਧੀਆ ਰੋਟੀ ਖਾਂਦਾ, ਵਧੀਆ ਨਜ਼ਾਰੇ ਨਾਲ ਰਹਿੰਦੇ ਆ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਹੈ, ਇੱਕ ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ। ਮੈਂ ਤੁਹਾਡਾ ਆਪਣਾ Guri sidhu maluka, ਧੰਨਵਾਦ।